ਸਤਿ ਸ੍ਰੀ ਅਕਾਲ ਦੋਸਤੋ, ਚੈਨਲ Akaal News TV ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਲੈ ਕੇ ਹਾਜ਼ਰ ਹੋਏ ਹਾਂ ਜੀ ਇਸ ਵੇਲੇ ਦੀ ਵੱਡੀ ਖਬਰ। ਹੁਣੇ-ਹੁਣੇ ਪੰਜਾਬ 'ਚ ਇੱਥੇ ਨੌਜਵਾਨ ਦੀ ਲਈ ਜਾਨ, ਵਾਰ-ਵਾਰ ਕੀਤਾ ਚਾਕੂ ਨਾਲ ਹਮਲਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਸਰੋਤੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਰ ਨਿੱਕੀ ਵੱਡੀ ਖਬਰ ਇਸ ਚੈਨਲ ਤੇ ਸਭ ਤੋਂ ਪਹਿਲਾਂ ਮਿਲਦੀ ਰਹੇ। ਤਾਂ ਸ਼ੁਰੂਆਤ ਕਰਦੇ ਹਾਂ ਜੀ ਇਸ ਵੇਲੇ ਦੀ ਵੱਡੀ ਖਬਰ ਤੋਂ। ਨਰੇਲਾ ਇੰਡਸਟਰੀਅਲ ਏਰੀਆ ਦੇ ਪਿੰਡ ਹੋਲਾਂਬੀ ਕਲਾਂ ਵਿੱਚ ਨੌਜਵਾਨ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਨਿੱਜੀ ਝਗੜੇ ਦਾ ਬਦਲਾ ਲੈਣ ਲਈ ਆਪਣੇ ਗੁਆਂਢੀ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ। ਮ੍ਰਿਤਕ ਦੀ ਪਛਾਣ ਵਿੱਕੀ ਥਾਪਾ ਵਜੋਂ ਹੋਈ ਹੈ। ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰ ਲਿਆ ਹੈ ਅਤੇ ਫਰਾਰ ਮੁਲਜ਼ਮ ਦੀ ਭਾਲ ਲਈ ਕਈ ਥਾਵਾਂ ਤੇ ਛਾਪੇਮਾਰੀ ਕਰ ਰਹੀ ਹੈ। ਆਊਟਰ ਨਾਰਥ ਡਿਸਟ੍ਰਿਕਟ ਦੇ deputy commissioner of police Hareshwar ਵੀ ਸਵਾਮੀ ਨੇ ਦੱਸਿਆ ਕਿ ਸੋਮਵਾਰ ਨੂੰ 12:13 ਵਜੇ Narela industrial area police station ਨੂੰ ਸੂਚਨਾ ਮਿਲੀ ਕਿ ਹੋਲਾਂਬੀ ਕਲਾਂ ਵਿੱਚ ਜਲ ਬੋਰਡ ਦਫ਼ਤਰ ਦੇ ਪਿੱਛੇ ਇੱਕ ਨੌਜਵਾਨ ਤੇ ਚਾਕੂ ਮਾਰਿਆ ਗਿਆ ਹੈ। ਮੁਖਬਰ ਨੇ ਦੱਸਿਆ ਕਿ 4 ਜਾਂ 5 ਲੋਕਾਂ ਨੇ ਨੌਜਵਾਨ ਤੇ ਵਾਰ-ਵਾਰ ਚਾਕੂ ਮਾਰਿਆ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੂੰ ਮਹਾਰਿਸ਼ੀ ਵਾਲਮੀਕੀ ਹਸਪਤਾਲ ਤੋਂ ਸੂਚਨਾ ਮਿਲੀ ਕਿ ਹੋਲਾਂਬੀ ਕਲਾਂ ਦੇ ਰਹਿਣ ਵਾਲੇ ਵਿੱਕੀ ਥਾਪਾ ਨੂੰ ਚਾਕੂ ਦੇ ਜ਼ਖਮਾਂ ਤੋਂ ਮ੍ਰਿਤਕ ਹਾਲਤ ਵਿੱਚ ਲਿਆਂਦਾ ਗਿਆ ਹੈ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਵਿੱਕੀ ਹੋਲਾਂਬੀ ਕਲਾਂ ਵਿੱਚ ਇੱਕ ਗਲੀ ਦੇ ਸਟਾਲ ਤੋਂ ਚੀਨੀ ਭੋਜਨ ਵੇਚਦਾ ਸੀ। 3 ਦਿਨ ਪਹਿਲਾਂ ਉਸ ਦੀ ਆਪਣੇ ਗੁਆਂਢੀ ਮੰਗਲ ਨਾਲ ਲੜਾਈ ਹੋਈ ਸੀ। ਝਗੜੇ ਦਾ ਬਦਲਾ ਲੈਣ ਲਈ ਮੰਗਲ ਅਤੇ ਉਸ ਦੇ ਦੋਸਤ ਸੋਮਵਾਰ ਰਾਤ ਨੂੰ ਵਿੱਕੀ ਦੇ ਸਟਾਲ ਤੇ ਪਹੁੰਚੇ। ਝਗੜਾ ਹੋਇਆ ਅਤੇ ਫਿਰ ਮੰਗਲ ਅਤੇ ਉਸ ਦੇ ਦੋਸਤਾਂ ਨੇ ਵਿੱਕੀ ਤੇ ਚਾਕੂ ਨਾਲ ਹਮਲਾ ਕਰ ਦਿੱਤਾ। ਵਿੱਕੀ ਦੀ ਮੌਕੇ ਤੇ ਹੀ ਮੌਤ ਹੋ ਗਈ।